ਲਓ ਜੀ, ਬੱਦਲ ਹੋ ਗਿਆ ਵਾ ਬਹੁਤ ਸਾਰਾ ਤੇ ਮੀਂਹ ਆਉਣਾ ਬੜਾ ਤੇਜ਼ ਆ। ਆਪਣਾ ਆਪ ਸੰਭਾਲ ਕੇ ਰੱਖ ਲਓ ਹੁਣ। ਤੁਸੀਂ ਆਪ ਹੀ ਦੇਖ ਲਓ ਬੱਦਲ ਕਿੱਦਾਂ ਹੋਇਆ ਪਿਆ ਵਾ ਤੇ ਤੂਫਾਨ ਹੀ ਆਉਣਾ ਵਾ ਜੇ ਹਿਸਾਬ ਨਾਲ ਬਣਿਆ ਹੋਇਆ ਇਹਦਾ ਇਰਾਦਾ ਜਿਹਾ। ਇੱਕ ਪਾਸੇ ਬੱਦਲ ਹੀ ਬੱਦਲ ਹੋਇਆ ਪਿਆ ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ ਕੀ ਆ। ਇੱਧਰ ਦੇਖੋ, ਸੂਰਜ ਮਹਾਰਾਜ ਵੀ ਲਾਲ ਹੋਏ ਪਏ ਐਨ, ਉਹਨਾਂ ਦਾ ਵੀ ਕੋਈ ਜ਼ੋਰ ਨਹੀਂ ਚੱਲਣ ਦਿਆ ਹੋਇਆ, ਨਹੀਂ ਤਾਂ ਇਹਨਾਂ ਨੇ ਤਾਂ ਰੰਗ ਇੱਕੋ ਜਿਹਾ ਕਰ ਦੇਣਾ ਸੀ ਜੇ ਹਿਸਾਬ ਨਾਲ ਜਿੱਦਾਂ ਦੇ ਹਾਲਾਤ ਹੋਏ ਪਏ ਆ ਗਰਮੀ ਨਾਲ। ਉਹ ਸਾਹਮਣੇ ਹਾਈਵੇ ਆ ਜਿਹੜਾ ਐਕਸਪ੍ਰੈਸ ਮੇਨ ਹਾਈਵੇ ਆ ਬਣਦਾ ਪਿਆ, ਇਹ ਉਹ ਉੱਥੋਂ ਲੈ ਕੇ ਤੁਹਾਨੂੰ ਦਿਖਾਉਂਦੇ ਆ ਜੀ। ਤੁਹਾਨੂੰ ਨਜ਼ਰ ਹੀ ਨਹੀਂ ਆਉਣਾ। ਉਹ ਵਿੱਚ ਦੀਂਹਦਾ ਤੁਹਾਨੂੰ, ਦੇਖ ਲਓ। ਇਹੋ ਜਿਹੇ ਹਾਲਾਤ ਬਣੇ ਹੋਏ ਪੰਜਾਬ 'ਚ ਮੌਸਮ ਦੇ। ਇੱਧਰੋਂ ਆਉਣਾ ਤੂਫਾਨ ਜੇ ਆਇਆ ਤੇ ਉਹ ਉੱਧਰ ਤੇ ਪੈਣ ਦਿਆ ਹੋਇਆ ਮੀਂਹ ਲੱਗਦਾ ਜੇ ਹਿਸਾਬ ਨਾਲ। ਇੱਥੋਂ ਦਿਸਣਾ ਨਹੀਂ। ਇਹ ਆ ਪੰਜਾਬ ਦੇ ਮੌਸਮ ਦੇ ਹਾਲਾਤ।